ਲਓ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pindpunjabde ਉੱਤੇ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਰਹੇ ਹਾਂ। ਆਹ ਡਰੈਗਨ ਫਰੂਟ ਲੱਗਿਆ ਹੋਇਆ ਜੀ, ਆਹ ਦੇਖ ਸਕਦੇ ਹੋ ਤੁਸੀਂ। ਇੱਦਾਂ ਪਿੱਲਰ ਗੱਡ ਕੇ ਪਿੱਲਰਾਂ ਦੇ ਉੱਤੇ ਚੜਾਇਆ ਹੋਇਆ ਜੀ। ਆਹ ਲਓ ਜੀ, ਬਹੁਤ ਦੂਰ ਦੂਰ ਤੱਕ ਲੱਗਿਆ ਵਾ ਜੀ ਇਹ। ਤੇ ਬਾਕੀ ਜਾਣਕਾਰੀ ਵੀਰ ਤੋਂ ਲੈਂਗੇ ਵੀ ਕਿੰਨੀ ਦੇਰ ਦੇ ਵਿੱਚ ਤਿਆਰ ਹੋ ਜਾਂਦਾ ਇਹ, ਕੀ ਕੰਮ ਆਉਂਦਾ ਜੀ। ਇਹ ਖੇਤੀ ਕਿਤੇ ਕਿਤੇ ਹੀ ਕੋਈ ਕੋਈ ਬੰਦਾ ਹੀ ਕਰਦਾ ਜੀ। ਕਾਫੀ ਥਾਂ ਦੇ ਵਿੱਚੋਂ ਲਾਇਆ ਹੋਇਆ ਵੀਰ ਨੇ। ਲਓ ਜੀ, ਬਾਕੀ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਹਾਂ ਜੀ। ਇਹ ਵੀਰ, ਇਹ ਕਿੱਦਾਂ ਕਿੱਦਾਂ ਲਾਇਆ ਜਾਂਦਾ ਜੀ?
ਇਹ ਤਾਂ ਚਾਰ ਚਾਰ ਕਲਮਾਂ ਲੱਗੀਆਂ ਹੋਈਆਂ ਜੀ ਇਹਦੇ ਆਲੇ ਦੁਆਲੇ।
ਅੱਛਾ ਜੀ।
ਹਾਂਜੀ, ਇਹ 7 ਕੁ ਫੁੱਟ ਦਾ ਪਿੱਲਰ ਆ ਇਹ।
ਠੀਕ ਹੈ ਜੀ।
ਤੇ ਬਾਕੀ ਆ ਉੱਪਰ ਇਹਦਾ ਸਕੰਜਾ ਬਣਾਉਣਾ ਪੈਂਦਾ ਜੀ ਆਪਾਂ ਨੂੰ।
ਅੱਛਾ ਜੀ।
ਇਹ ਫਿਰ ਥੱਲੇ ਤੋਂ ਇਹ ਨਾ ਇਹ ਜਿਵੇਂ ਆਹ ਕਲਮ ਹੈ ਜੀ, ਇੱਕਣਾ ਲਾ ਕੇ ਇਹਨਾਂ ਹੌਲੀ ਹੌਲੀ ਇਹ ਤੁਰਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਨਾਂ ਫਿਰ ਨਾਲ ਦੀ ਨਾਲ ਆਪਾਂ ਬੰਨਣਾ ਪੈਂਦਾ ਜੀ ਇਹਨਾਂ ਨੂੰ, ਵਧੀ ਜਾਂਦੇ ਜੀ ਐ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਬੰਨਣੀਆਂ ਪੈਂਦੀਆਂ ਜੀ। ਆਹ ਜਿਵੇਂ ਆਹ ਆ ਜੀ, ਇਹਨੂੰ ਐ ਬੰਨ ਕੇ ਇੱਥੇ ਕਰਕੇ ਜੀ ਐ ਬੰਨਣੀ ਪੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਖਾਦ ਖੂਦ ਵਗੈਰਾ ਹੋਰ ਵੀ ਕੁਝ ਪਾਉਂਦੇ ਹੋ?
ਆਹ ਤਾਂ ਜੀ ਇਹਨੂੰ ਫੰਗਸ ਦੀ ਉਹ ਹੁੰਦੇ ਸਪਰੇਅ ਜੀ, ਪਿਲਕ ਜੀ ਦੀ ਜਾਂ ਪਿਲਕ ਜੀ ਪੈਂਦੀ ਜੀ ਇਹਨੂੰ।
ਅੱਛਾ ਜੀ। ਅੱਛਾ ਜੀ।
ਹਾਂ ਜੀ। ਬਾਕੀ ਪਾਣੀ ਦੀ।
ਤੇ ਇਹ ਕਿੰਨੇ ਚਿਰ 'ਚ ਹੋ ਜਾਂਦਾ ਜੀ ਪੇਡਾ?
ਇਹਨੂੰ ਹੋ ਗਏ ਜੀ 3 ਕੁ ਸਾਲ।
ਅੱਛਾ, 3 ਸਾਲ 'ਚ ਤਿਆਰ ਹੋ ਜਾਂਦਾ ਜੀ?
ਹਾਂ, 3 ਸਾਲ ਚ ਫਲ ਦੇਣ ਲੱਗ ਜਾਂਦਾ ਜੀ, ਦੋ ਡੇਢ ਕੁ ਸਾਲ ਚ।
ਅੱਛਾ, ਇਹ ਫਿਰ ਕਿੰਨਾ ਕੁ ਮਹਿੰਗਾ ਫਲ ਇਹਦਾ?
ਇਹ ਜੀ ਉਰੇ 100 ਕੁ ਰੁਪਏ ਪੀਸ ਵਿਕਿਆ।
100 ਰੁਪਏ ਪੀਸ ਵਿਕਿਆ।
ਹਾਂਜੀ।
ਇਹ ਤੁਸੀਂ ਕਿੰਨੇ ਥਾਂ 'ਚ ਲਾਇਆ ਹੋਇਆ ਜੀ ਇਹ ਬਾਗ?
ਇਹ 1 ਕਿੱਲੇ ਚ ਹੈ ਜੀ।
ਅੱਛਾ, 1 ਕਿੱਲੇ 'ਚ ਲਾਇਆ ਹੋਇਆ ਜੀ।
ਹਾਂਜੀ ਹਾਂਜੀ।
ਤੇ ਹੋਰ ਇਹਦੀ ਦੇਖਭਾਲ ਹੋਰ ਕੀ ਕਰਦੇ ਆ ਜੀ?
ਬਸ ਦੇਖਭਾਲ ਤਾਂ ਆਹੀ ਹੈ ਜੀ, ਗੁੱਡ ਗਡਾਈ ਹੈ ਇਹਦਾ।
ਅੱਛਾ ਜੀ।
ਬਾਕੀ ਹੋਰ ਸਪਰੇਹਾਂ ਸਪਰੂਹਾਂ ਮੌਕੇ ਤੇ ਟਾਈਮ ਨਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਵੀਰ ਨੇ ਦਿੱਤੀ ਹੈ ਜਾਣਕਾਰੀ ਡਰੈਗਨ ਫਰੂਟ ਬਾਰੇ। 1 ਕਿੱਲੇ ਦੇ ਵਿੱਚ ਲਾਇਆ ਹੋਇਆ ਵੀਰ ਦਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਕਿਉਂਕਿ ਇਹ ਖੇਤੀ ਕੋਈ ਕੋਈ ਬੰਦਾ ਕਰਦਾ ਜੀ ਡਰੈਗਨ ਫਰੂਟ ਦੀ, ਕਿਉਂਕਿ ਕਹਿੰਦੇ ਮਹਿੰਗੀਆਂ ਚੀਜ਼ਾਂ ਨੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।